ਇੱਕ ਤਪਸਵੀ ਬੜਾ ਲੰਮਾ ਸਮਾਂ ਇੱਕ ਪੱਥਰ ਦੀ ਸਿੱਲ ਦੇ ਉੱਤੇ ਬੈਠ ਕੇ ਤਪ ਕਰਦਾ ਰਿਹਾ। ਤਪ ਕਰਦੇ ਉਹਨੇ ਇੱਕੋ ਪਰਮੇਸ਼ਰ ਦੇ ਅੱਗੇ ਗੱਲ ਕਰਨੀ ਕਿ ਹੇ ਪਰਮਾਤਮਾ, ਮੇਰੇ ਨਾਲ ਅਦਲ ਕਰੋ। ਅਦਲ ਦਾ ਅਰਥ ਹੁੰਦਾ ਨਿਆਂ ਕਰਨਾ। ਦੂਜੇ ਪਾਸੇ ਉਹਦੇ ਕੋਲ ਹੀ ਇੱਕ ਹੋਰ ਸੱਜਣ ਬੰਦਗੀ ਕਰਦਾ ਸੀ। ਉਹਨੇ ਪਰਮੇਸ਼ਰ ਦੇ ਅੱਗੇ ਉਹ ਬੇਨਤੀ ਕਰਨੀ, ਪਰਮੇਸ਼ਰ ਜੀ ਫਜ਼ਲ ਕਰੋ। ਫਜ਼ਲ ਦਾ ਅਰਥ ਹੁੰਦਾ ਕਿਰਪਾ ਕਰਨੀ। ਉਹਨੇ ਇਹੋ ਕਹਿਣਾ, ਮਹਾਰਾਜ ਲੇਖੈ ਕਤਹਿ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਮਹਾਰਾਜ ਲੇਖੇ ਦੇ ਵਿੱਚ ਪੈ ਗਏ, ਫਿਰ ਅਸੀਂ ਕਦੇ ਨਹੀਂ ਛੁੱਟ ਸਕਦੇ, ਤੁਸੀਂ ਕਿਰਪਾ ਕਰਕੇ ਸਾਡੇ ਗੁਨਾਹ ਬਖਸ਼ ਦਿਓ। ਜਦੋਂ ਪਰਮੇਸ਼ਰ ਜੀ ਪ੍ਰਗਟ ਹੋਏ, ਜਿਹੜਾ ਤੇ ਫਜ਼ਲ ਮੰਗਦਾ ਸੀ ਉਹਨੂੰ ਬਖਸ਼ ਦਿੱਤਾ, ਜਿਹੜਾ ਅਦਲ ਕਹਿੰਦਾ ਸੀ ਨਿਆਂ ਕਰੋ, ਉਹਨੂੰ ਕਹਿਣ ਲੱਗੇ ਫਿਰ ਨਿਆਂ ਤੇ ਇਹ ਬਣਦਾ ਹੈ, ਜਿਸ ਪੱਥਰ ਦੀ ਸਿੱਲ ਦੇ ਉੱਤੇ ਬਾਰਾਂ ਸਾਲ ਬੈਠ ਕੇ ਤੂੰ ਤਪ ਕੀਤਾ, ਹੁਣ ਬਾਰਾਂ ਸਾਲ ਇਸ ਪੱਥਰ ਨੂੰ ਆਪਦੇ ਸਿਰ ਤੇ ਚੁੱਕ ਕੇ ਰੱਖ। ਇਸ ਲਈ ਸਦਾ ਹੀ ਵਾਹਿਗੁਰੂ ਜੀ ਦੇ ਕੋਲੋਂ ਕਿਰਪਾ ਦੀ ਦਾਤ ਮੰਗੀ।